ਧੰਨ ਧੰਨ ਬਾਬਾ ਸਰਬਦਿਆਲ ਜੀ ਦੇ ਪਵਿੱਤਰ ਸਥਾਨ ਪਿੰਡ ਕਮਾਮ ਵਿਖੇ ਸਾਬਕਾ ਸਰਪੰਚ ਜਗਦੀਸ਼ ਸਿੰਘ, ਸਾਬਕਾ ਸਰਪੰਚ ਮਨੋਹਰ ਲਾਲ, ਸੁਸਾਇਟੀ ਬੈਂਕ ਦੇ ਪ੍ਰਧਾਨ ਰਜੀਵ ਕੁਮਾਰ ਦੱਤਾ ਦੀ ਅਗਵਾਈ 'ਚ ਚਾਰ ਪੰਚਾਂ ਦੀ ਜਿੱਤ ਦੀ ਖੁਸ਼ੀ ਵਿੱਚ ਸ਼ੁਕਰਾਨਾ ਸਮਾਗਮ ਕਰਵਾਇਆ ਗਿਆ। ਇਸ ਮੌਕੇ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ ਅਤੇ ਗੁਰੂ ਕਾ ਲੰਗਰ ਵੀ ਅਟੁੱਟ ਵਰਤਾਇਆ ਗਿਆ। ਇਸ ਸਮਾਗਮ ਵਿੱਚ ਹਲਕਾ ਬੰਗਾ ਤੋਂ ਵਿਧਾਇਕ ਡਾਕਟਰ ਸੁੱਖੀ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਬਲਵੀਰ ਰਾਮ, ਨਿਰਮਲ ਦੇਵੀ, ਕਿਰਨ ਬਾਲਾ, ਦਿਲਬਾਗ ਸਿੰਘ ਚਾਰੇ ਪੰਚਾਂ ਦੇ ਜਿੱਤਣ ਤੇ ਵਧਾਈ ਦਿੱਤੀ। ਇਸ ਮੌਕੇ ਡਾਕਟਰ ਸੁੱਖੀ ਵੱਲੋਂ ਬੋਲਦਿਆਂ ਕਿਹਾ ਕਿ ਸਾਡੀ ਸਰਕਾਰ ਪੰਜਾਬ ਦੇ ਵਿਕਾਸ ਲਈ ਵਚਨਬੱਧ ਹੈ ਅਤੇ ਕੀਤੇ ਹੋਏ ਹੋਰ ਵਾਅਦੇ ਵੀ ਸਰਕਾਰ ਜਲਦੀ ਪੂਰੀ ਕਰੇਗੀ। ਇਸ ਮੌਕੇ ਡਾਕਟਰ ਸੁੱਖੀ ਵੱਲੋਂ ਪਿੰਡ ਵਾਸੀਆਂ ਦੀ ਮੰਗ ਤੇ ਬਾਬਾ ਸਰਬਦਿਆਲ ਜੀ ਦੇ ਪਵਿੱਤਰ ਸਥਾਨ ਤੇ ਡਾਕਟਰ ਅੰਬੇਦਕਰ ਕਮਿਊਨਿਟੀ ਹਾਲ ਦੀ ਉਸਾਰੀ ਜਲਦੀ ਕਰਵਾਉਣ ਦਾ ਵੀ ਵਾਅਦਾ ਕੀਤਾ। ਇਸ ਮੌਕੇ ਮੁਕੰਦਪੁਰ ਤੋਂ ਆਮ ਆਦਮੀ ਪਾਰਟੀ ਲੀਡਰ ਹਰਜੋਤ ਕੌਰ ਲੋਹਟੀਆ ਵੱਲੋਂ ਵੀ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਵਾਈ ਅਤੇ ਪਿੰਡ ਵਿੱਚ ਪਿਆਰ ਭਾਵਨਾ ਨਾਲ ਰਹਿਣ ਲਈ ਸੰਬੋਧਨ ਕੀਤਾ ਅਤੇ ਜਿੱਤੇ ਹੋਏ ਚਾਰ ਪੰਚਾਂ ਨੂੰ ਸਿਰਪਾਓ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਸਾਬਕਾ ਸਰਪੰਚ ਜਗਦੀਸ਼ ਸਿੰਘ, ਸਾਬਕਾ ਸਰਪੰਚ ਮਨੋਹਰ ਲਾਲ, ਸੁਸਾਇਟੀ ਦੇ ਪ੍ਰਧਾਨ ਰਜੀਵ ਕੁਮਾਰ ਦੱਤਾ ਵੱਲੋਂ ਡਾਕਟਰ ਸੁੱਖੀ ਅਤੇ ਹਰਜੋਤ ਕੌਰ ਲੋਹਟੀਆ ਦਾ ਪਿੰਡ ਪਹੁੰਚਣ ਤੇ ਹਾਰਦਿਕ ਸਵਾਗਤ ਕੀਤਾ ਅਤੇ ਪਿੰਡ ਵਾਸੀਆਂ ਦਾ ਚਾਰ ਪੰਚ ਜਿਤਾਉਣ ਲਈ ਤਹਿ ਦਿਲੋਂ ਧੰਨਵਾਦ ਕੀਤਾ। ਤੁਸੀਂ ਦੇਖ ਰਹੇ ਹੋ ਚੈਨਲ Eagle Eyes twenty four। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਅਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਜਿੱਦਾਂ ਆਪਾਂ ਅੱਗੇ ਕਰਦੇ ਤਾਂ ਛੱਬੀ ਸਤਾਈ ਤਰੀਕ ਨੂੰ ਮੇਰਾ ਖਿਆਲ ਜਿਹੜਾ ਅਸੀਂ ਇੱਥੇ ਦਾ ਸਮਾਂ ਦਿੱਤਾ ਗਿਆ, ਸਾਰੀਆਂ ਸੰਗਤਾਂ ਇਕੱਤਰ ਹੋਈਆਂ ਔਰ ਜੋ ਵੀ ਪਬਲਿਕ ਦੀ ਆਵਾਜ਼ ਸੀ ਉਹਦੀ ਜਿਹੜੀ ਆ ਐਲਾਨ ਹੋਏ ਆ। ਰਿਜ਼ਲਟ ਨੋ ਮੈਟਰ, ਕੋਈ ਮਾਇਨਾ ਨਹੀਂ ਰਖਾਂਦਾ ਕੀ ਆ। ਇਸ ਵਿਸ਼ੇ ਦੇ ਵਿੱਚ ਅਸੀਂ ਨਹੀਂ ਜਾਣਾ ਚਾਹੁੰਦੇ, ਸਾਨੂੰ ਇਸ ਤਰ੍ਹਾਂ ਦੀ ਕੋਈ ਵੀ ਮਤਲਬ ਜਿਹੜੀ ਪ੍ਰੋਬਲਮ ਨਹੀਂ ਹੈ। ਇਸ ਕਰਕੇ ਜੋ ਵੀ ਇੱਥੋਂ ਜਿਹੜਾ ਜਿਸ ਵਿਅਕਤੀ ਦਾ ਵੀ ਅਨਾਉਂਸ ਹੁੰਦਾ ਤਾਂ ਉਹਨੂੰ ਜਿਹੜਾ ਆ ਪ੍ਰਵਾਨ ਚੜਾਇਆ ਜਾਂਦਾ। ਇਸ ਕਰਕੇ ਜਿਹੜੇ ਮੌਜੂਦਾ ਪੰਚਾਇਤ ਮੈਂਬਰ ਨੇ ਸਾਡੇ ਬਲਬੀਰ ਰਾਮ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਾਬਾ ਸਰਬਦਿਆਲ ਦੇ ਬਹੁਤ ਹੀ ਪਵਿੱਤਰ ਸਥਾਨ ਤੇ ਸਾਰੇ ਜਣੇ ਪਿੰਡ ਕਮਾਮ ਵਿੱਚ ਇਕੱਤਰ ਹੋਏ ਹਾਂ ਇਸ ਖੁਸ਼ੀ ਦੇ ਵਿੱਚ ਕਿ ਜਿਹੜੀ ਨਵ ਨਿਯੁਕਤ ਜਿਹੜੀ ਪੰਚਾਇਤ ਆ, ਉਹ ਇਸ ਪਿੰਡ ਵੱਲੋਂ ਚੁਣੀ ਗਈ ਹੈ। ਪੰਜਾਬ ਭਰ ਦੇ ਵਿੱਚ ਇਲੈਕਸ਼ਨਸ ਹੋਈਆਂ ਤੇ ਸਭ ਤੋਂ ਵੱਧ ਖੁਸ਼ੀ ਦੀ ਗੱਲ ਇਹ ਹੈ ਕਿ ਇਹਨਾਂ ਪੰਚਾਇਤਾਂ ਦੇ ਵਿੱਚ ਨੌਜਵਾਨ ਤੇ ਸਾਡੀਆਂ ਬੀਬੀਆਂ ਜਿਹੜੀ ਆ, ਉਹ ਵੱਧ ਤੋਂ ਵੱਧ ਸ਼ਮੂਲੀਅਤ ਰਹੀ ਆ। ਅ, ਸੋ ਇੱਕ ਵਾਰ ਮੈਂ ਆਪਣੇ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੇ ਆਪਣੀ ਆਮ ਆਦਮੀ ਪਾਰਟੀ ਵੱਲੋਂ ਅ, ਸਾਰੀ ਹੀ ਨਗਰ ਪੰਚਾਇਤ ਨੂੰ, ਨਗਰ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ ਤੇ ਕਾਮਨਾ ਕਰਦੀ ਹਾਂ ਕਿ ਜਿਹੜੀਆਂ ਮੋਹ ਦੀਆਂ ਤੰਦਾਂ ਆ, ਉਹ ਆਪਾਂ ਇਦਾਂ ਹੀ ਮਜ਼ਬੂਤ ਰੱਖੀਏ, ਆਪਸੀ ਇਤਫਾਕ, ਆਪਸੀ ਭਾਈਚਾਰਾ ਜਿਹੜਾ ਆ, ਉਹ ਇਦਾਂ ਹੀ ਬਣਾਈ ਰੱਖੀਏ। ਤੇ ਨਾਲ ਦੀ ਨਾਲ ਮੈਂ ਨਗਰ ਨਿਵਾਸੀਆਂ ਨੂੰ ਇਹ ਵੀ ਵਿਸ਼ਵਾਸ ਦਿਵਾਉਂਦੀ ਹਾਂ ਕਿ ਅ, ਇਲਾਕੇ ਵੱਲੋਂ, ਨਗਰ ਨਿਵਾਸੀਆਂ ਵੱਲੋਂ ਅ, ਇਸ ਪਵਿੱਤਰ ਸਥਾਨ ਤੇ ਕਮਿਊਨਿਟੀ ਹਾਲ ਦੀ ਜਿਹੜੀ ਆ ਉਹ ਸਥਾਪਨਾ ਦੀ ਮੰਗ ਕੀਤੀ ਗਈ ਆ। ਸੋ ਸਰਕਾਰ ਵੱਲੋਂ ਜਿੰਨੀ ਵੀ ਗ੍ਰਾਂਟ ਮੈਂ ਅਸੀਂ ਆਮ ਆਦਮੀ ਪਾਰਟੀ ਵੱਲੋਂ ਦਵਾ ਸਕਦੇ ਹਾਂ, ਸਰਕਾਰ ਤੋਂ ਦਵਾ ਸਕਦੇ ਹਾਂ, ਉਹ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਤਾਂ ਕਿ ਜਿਹੜਾ ਪਿੰਡ ਦਾ ਵਿਕਾਸ ਆ, ਇਸ ਜਿਹੜੀ ਕਮਿਊਨਿਟੀ ਹਾਲ ਦੀ ਜਿਹੜੀ ਹੈ ਉਸਾਰੀ ਆ, ਉਹ ਜਲਦ ਤੋਂ ਜਲਦ ਹੋ ਸਕੇ। ਸੋ ਇੱਕ ਵਾਰ ਫਿਰ ਤੋਂ ਮੈਂ ਸਾਰੇ ਹੀ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਸੰਗਤ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ, ਤੇ ਬਹੁਤ ਬਹੁਤ ਮੁਬਾਰਕਬਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਕਮਾਮ ਦੇ ਬਹੁਤ ਸਤਿਕਾਰਯੋਗ ਸਾਥੀ ਔਰ ਸਾਡੇ ਨਵੇਂ ਚੁਣੇ ਪੰਚ ਸਾਹਿਬਾਨ, ਉਹਨਾਂ ਦੇ ਸਨਮਾਨ ਸਮਾਰੋਹ ਦੇ ਵਿੱਚ ਜਿਹੜਾ ਇਹ ਬਾਬਾ ਸਰਬਦਿਆਲ ਦੇ ਪਵਿੱਤਰ ਸਥਾਨ ਤੇ ਇਹ ਜਿਹੜਾ ਸਮਾਗਮ ਰੱਖਿਆ ਗਿਆ। ਇਸ ਸਮਾਗਮ ਨੂੰ ਹੋਰ ਖੁਸ਼ੀ ਦਾ ਵਾਧਾ ਕਰਨ ਵਾਸਤੇ ਸਾਡੇ ਦਰਮਿਆਨ ਇਸ ਬੰਗਾ ਹਲਕੇ ਦੇ ਸਾਡੇ ਸਤਿਕਾਰਯੋਗ ਮੈਡਮ ਹਰਜੋਤ ਕੌਰ ਲੋਟੀਆ ਜੀ, ਉਹ ਵੀ ਖੁਸ਼ੀ ਸਾਂਝੀ ਕਰਨ ਵਾਸਤੇ ਪਹੁੰਚੇ ਨੇ। ਉਹਨਾਂ ਤੋਂ ਪਹਿਲਾਂ ਸਾਡੇ ਮੌਜੂਦਾ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਉਹ ਵੀ ਆਪਣੀ ਹਾਜ਼ਰੀ ਲਵਾ ਕੇ ਗਏ ਨੇ, ਕਿਉਂਕਿ ਉਹਨਾਂ ਦੇ ਬਹੁਤ ਜ਼ਿਆਦਾ ਰੁਝੇਵੇਂ ਸੀਗੇ, ਇਸ ਕਰਕੇ ਉਹਨਾਂ ਕੋਲ ਸਮਾਂ ਘੱਟ ਹੋਣ ਕਰਕੇ ਉਹ ਵੀ ਜਿਹੜਾ ਸੰਗਤਾਂ ਨੂੰ ਆਸ਼ੀਰਵਾਦ ਦੇ ਗਏ ਨੇ, ਤਾਂ ਕਿ ਪਿੰਡ ਦੇ ਵਿਕਾਸ ਲਈ ਵੱਧ ਤੋਂ ਵੱਧ ਜਿਹੜਾ ਸਰਕਾਰ ਦਾ ਯੋਗਦਾਨ ਪਾ ਸਕੇ। ਇਸ ਕਰਕੇ ਸਾਰੀਆਂ ਸੰਗਤਾਂ ਧੰਨਵਾਦ ਲੋਟੀਆ ਸਾਹਿਬ ਦਾ, ਡਾਕਟਰ ਸੁੱਖੀ ਜੀ ਦਾ ਔਰ ਸਾਰੀਆਂ ਸਮੂਹ ਸੰਗਤਾਂ ਦਾ ਧੰਨਵਾਦ ਵਾ, ਜਿਹੜੇ ਕਿ ਬਾਬਾ ਸਰਬਦਿਆਲ ਦੇ ਪਵਿੱਤਰ ਸਥਾਨ ਤੇ ਇਕਜੁੱਟ ਹੋ ਕੇ ਜਿਹੜਾ ਪਿੰਡ ਦੇ ਜਿਹੜਾ ਆ ਕੰਮਾਂ ਲਈ ਜਿਹੜੀ ਆ ਇੱਕ ਸਲਾਹ ਕਰਦੇ ਨੇ। ਅਸੀਂ ਸਾਧ ਕਰਦੇ ਹਾਂ। ਵਿਸ਼ੇਸ਼ ਤੌਰ ਤੇ ਸਾਡੇ ਐਗਰੀਕਲਚਰ ਸੁਸਾਇਟੀ ਦੇ ਪ੍ਰਧਾਨ ਰਜੀਵ ਦੱਤਾ ਜੀ, ਸਾਬਕਾ ਸਰਪੰਚ ਜਗਦੀਸ਼ ਸਿੰਘ ਜੀ, ਹੋਰ ਸਾਰੇ ਸਾਡੇ ਸਾਬਕਾ ਪੰਚ ਸਾਹਿਬਾਨ ਵੇਦ ਪ੍ਰਕਾਸ਼ ਜੀ, ਸਰਵਣ ਕੁਮਾਰ ਜੀ, ਭਜਨ ਸਿੰਘ ਜੀ, ਸਾਰੇ ਜਿਹੜੇ ਆ ਇੱਕ ਆਪਣੀ ਇਕਜੁੱਟਤਾ ਦਾ ਇਜ਼ਹਾਰ ਕਰ ਰਹੇ ਨੇ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਬਾਬਾ ਸਰਬਦਿਆਲ ਇਹਨਾਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖੇ, ਇਸੇ ਤਰ੍ਹਾਂ ਪਿੰਡ ਦੇ ਵਿੱਚ ਜਿਹੜਾ ਵਿਚਰਦੇ ਰਹਿਣ, ਤਰੱਕੀਆਂ ਕਰਦੇ ਰਹਿਣ। ਸ- ਸਰਕਾਰਾਂ ਦੇ ਸਹਿਯੋਗ ਦੇ ਨਾਲ ਇਹ ਵੱਡਾ ਉਪਰਾਲਾ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਕਮਿਊਨਿਟੀ ਹਾਲ ਦਾ, ਡਾਕਟਰ ਸਾਹਿਬ ਐਲਾਨ ਵੀ ਕਰਕੇ ਗਏ ਨੇ। ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਬਿਹਾਫ ਤੇ ਬੇਸ਼ੱਕ ਕਹਿ ਦਿਓ, ਔਰ ਅਸੀਂ ਖੁਸ਼ੀ ਸਮਝਦੇ ਹਾਂ ਕਿ ਉਹਨਾਂ ਦੇ ਬਹੁਤ ਸਤਿਕਾਰਯੋਗ ਪਰਮ ਮਿੱਤਰ ਨੁਮਾਇੰਦੇ ਜਿਹੜੇ ਆ ਡਾਕਟਰ ਆਪਣੇ ਲੋਟੀਆ ਜੀ ਪਹੁੰਚੇ, ਉਹਨਾਂ ਨੇ ਵੀ ਜਿਹੜਾ ਆ ਸੰਗਤਾਂ ਦੇ ਵਿੱਚ ਅਨਾਉਂਸ ਕੀਤਾ। ਅਸੀਂ ਧੰਨਵਾਦ ਕਰਦੇ ਆ ਸਾਰੇ ਸੰਗਤਾਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।